ਹੜ੍ਹ ਪ੍ਰਭਾਵਿਤ ਕਿਸਾਨਾਂ ਲਈ ਹੇਮਕੁੰਟ ਫਾਊਂਡੇਸ਼ਨ ਵੱਲੋਂ ਵੱਡਾ ਯਤਨ। ਪੰਜਾਬ ਦੇ ਜ਼ਿਲ੍ਹਾ Firozpur ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਾਣੀ ਕਾਰਨ ਤਬਾਹ ਹੋਈ ਕਿਸਾਨਾਂ ਦੀ ਜ਼ਮੀਨ ਨੂੰ ਮੁੜ ਤੋਂ ਠੀਕ ਕਰਨ ਲਈ ਹੇਮਕੁੰਟ ਫਾਊਂਡੇਸ਼ਨ ਵੱਲੋਂ ਖਾਸ ਪਹਿਲ ਕੀਤੀ ਗਈ ਹੈ। ਫਾਊਂਡੇਸ਼ਨ ਵੱਲੋਂ ਟਰੈਕਟਰਾਂ ਦੀ ਸਹਾਇਤਾ ਨਾਲ ਪ੍ਰਭਾਵਿਤ ਕਿਸਾਨਾਂ ਦੇ ਖੇਤਾਂ ਨੂੰ ਮੁੜ ਖੇਤੀਯੋਗ ਬਣਾਇਆ ਜਾਵੇਗਾ। ਉਧਰ ਅੱਜ ਇਸ ਸੰਬੰਧੀ ਸਾਰਾਗੜ੍ਹੀ ਗੁਰਦੁਆਰਾ ਸਾਹਿਬ Firozpur ਤੋਂ ਅਰਦਾਸ ਕਰਕੇ ਕੁੱਲ ਦਸ ਟਰੈਕਟਰ ਰਵਾਨਾ ਕੀਤੇ ਗਏ ਹਨ। ਇਹ ਟਰੈਕਟਰ ਖਾਸ ਤੌਰ ਤੇ ਉਹਨਾਂ ਕਿਸਾਨਾਂ ਦੀ ਮਦਦ ਕਰਨਗੇ ਜਿਨ੍ਹਾਂ ਦੀ ਫਸਲ ਤੇ ਖੇਤ ਹੜ੍ਹ ਦੇ ਪਾਣੀ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਹਨ। ਇਸ ਮੌਕੇ ਤੇ ਭਾਜਪਾ ਨੇਤਾ ਰਾਣਾ ਗੁਰਮੀਤ ਸਿੰਘ ਸੋਢੀ ਦੇ ਪੁੱਤਰ ਅਨੁਮਿਤ ਹੀਰਾ ਸੋਢੀ ਨੇ ਵੀ ਆਪਣੀ ਹਾਜ਼ਰੀ ਭਰੀ ਅਤੇ ਹੇਮਕੁੰਟ ਫਾਊਂਡੇਸ਼ਨ ਨਾਲ ਮਿਲ ਕੇ ਟਰੈਕਟਰਾਂ ਨੂੰ ਹਰੀ ਝੰਡੀ ਦਿੱਤੀ। ਇਹ ਸੇਵਾ ਨਾ ਸਿਰਫ ਹੜ੍ਹ ਪੀੜਤ ਕਿਸਾਨਾਂ ਲਈ ਉਮੀਦ ਦੀ ਨਵੀਂ ਕਿਰਨ ਹੈ, ਸਗੋਂ ਇਹ ਸੰਦੇਸ਼ ਵੀ ਦਿੰਦੀ ਹੈ ਕਿ ਜਦੋਂ ਕਦ ਕਦੇ ਵੀ ਕੁਦਰਤੀ ਆਫਤਾਂ ਆਉਂਦੀਆਂ ਹਨ ਤਾਂ ਸਾਂਝੀ ਸੋਚ ਅਤੇ ਸਮਾਜਿਕ ਸੇਵਾ ਨਾਲ ਹਰ ਮੁਸ਼ਕਲ ਦਾ ਹੱਲ ਕੱਢਿਆ ਜਾ ਸਕਦਾ ਹੈ।
ਦੀ ਫੀਲਡ ਵੀ ਉਹੀ ਸੇਵਾ ਕਰ ਰਹੇ ਹਾਂ and only in Firozpur, because Firozpur ਤੁਸੀਂ ਦੇਖੋਗੇ ਬਾਰਡਰ ਦੇ ਕੋਲ ਹੈ, ਕੋਈ ਇੱਥੇ ਸੰਸਥਾ ਜ਼ਿਆਦਾ ਕੰਮ ਨਹੀਂ ਕਰਦੀ। Everybody wants P R, right? ਆਪਾਂ ਪੀਆਰ ਵਾਸਤੇ ਵੀ ਕੰਮ ਕਰ ਰਹੇ, which is why Firozpur ਹੀ ਆਪਾਂ ਫੋਕਸ ਕਰ ਰਹੇ ਹਾਂ, ਜਿੱਥੇ ਕੋਈ ਨਹੀਂ ਬਾਂਹ ਫੜਦਾ, ਆਪਾਂ ਉਹਨਾਂ ਦੀ ਬਾਂਹ ਫੜਦੇ। ਗੁਰੂ ਨਾਨਕ ਸਾਹਿਬ ਨੇ ਕਿੱਥੇ ਕੰਮ ਕੀਤਾ? He went everywhere, right? ਚਾਰ ਉਦਾਸੀਆਂ ਦੇ ਵਿੱਚ ਸਾਡੇ ਵੀ ਉਹੀ ਕੰਮ ਹੈ, ਦੂਰ ਜਾ ਕੇ ਕੰਮ ਕਰੀ ਜਿੱਥੇ ਲੋੜ ਹੈ, ਖਾਲੀ ਉਹਨਾਂ ਦੇ ਵਾਸਤੇ ਆਪਾਂ ਸੇਵਾ ਕਰ।
ਅ, ਤੁਹਾਨੂੰ ਲੱਗਦਾ ਕਿ ਅ, ਕਾਫੀ ਨੁਕਸਾਨ ਹੋਇਆ ਹੜ੍ਹਾਂ ਦੇ ਨਾਲ ਤੇ ਹੁਣ ਤੁਸੀਂ ਅ, ਪਾਣੀ ਉਤਰ ਗਿਆ ਤੇ ਹੁਣ ਜ਼ਮੀਨਾਂ ਨੂੰ ਪੱਧਰ ਕਰਨ ਵਾਸਤੇ ਕੰਮ ਕਰਨ ਲੱਗੇ?
ਬਿਲਕੁਲ, ਫੇਜ਼ ਵਨ ਆਪਾਂ ਕੰਪਲੀਟ ਕਰਤਾ, ਉਹਦੇ ਵਿੱਚ rescue operations and food supplies. Phase two is all about rebuilding Punjab, ਜਿਹਦੇ ਵਿੱਚ ਆਪਾਂ ਘਰ ਵੀ ਬਣਾ ਰਹੇ ਹਾਂ, ਖਾਲੀ ਟਰੈਕਟਰਸ ਹੀ ਨਹੀਂ, ਵਾਸ਼ਿੰਗ ਮਸ਼ੀਨ, ਫਰਿੱਜ, ਜੋ ਲੋੜ ਹੁੰਦੀ ਹੈ ਘਰ ਦਾ ਆਪਾਂ ਉਹ ਕਰਾਂਗੇ। ਜਿਹਨਾਂ ਦੇ ਘਰ ਟੁੱਟ ਗਏ ਨੇ, ਉਹਨਾਂ ਦੇ ਵਾਸਤੇ ਵੀ already started building houses.
pre pre Fabricated houses ਵੀ ਲੈ ਕੇ ਆ ਰਹੇ ਆ। ਇਹਨਾਂ ਨੇ ਸਾਰਾ ਕੁਝ ਕਰਦੇ ਪਏ ਆਲਰੇਡੀ।
ਇਹ ਯੂ ਐਸ ਦੀ ਪੇਟੈਂਟ ਟੈਕਨੋਲੋਜੀ ਹੈ, ਇਹ ਨਹੀਂ ਕਿ ਆਪਾਂ ਕੋਈ ਬੇਕਾਰ ਜਿਹਾ ਘਰ ਬਣਾ ਰਹੇ ਹਾਂ। ਜੋ ਵੀ ਯੂ ਐਸ ਦੇ ਵਿੱਚ ਘਰ ਬਣਦੇ ਨੇ, ਉਹ ਆਪਣਾ ਟੈਕਨੋਲੋਜੀ ਲਾ ਕਰ ਵੀਹ ਦਿਨਾਂ ਦੇ ਅੰਦਰ ਆਪਾਂ ਘਰ ਵੀ ਬਣਾ,
ਇਹ ਟਰੈਕਟਰ ਕਿਹੜੇ ਕਿਹੜੇ ਪਿੰਡਾਂ 'ਚ ਫਿਰ ਦਿਓਗੇ?
ਜਿੱਥੇ ਲੋੜ ਹੋਏਗੀ। ਇੱਕ ਰੋਸਟਰ ਬਣਨਾ ਪੂਰਾ ਸਿਸਟਮ ਨਾਲ ਆਪਾਂ ਤੁਰਾਂਗੇ।
ਤੁਹਾਡੀ ਸੰਸਥਾ ਤੁਹਾਡੀ ਸੰਸਥਾ ਖੁਦ ਜਿਹੜਾ ਹੈ, ਅ, ਟਰੈਕਟਰਾਂ ਨੂੰ ਅ, ਚਲਾਏਗੀ ਔਰ ਅ, ਜਿਨ੍ਹਾਂ ਦੀ ਜ਼ਮੀਨ ਪੱਧਰ ਕਰਨੀ ਹੈ
ਕਿੱਥੋਂ ਸ਼ੁਰੂ ਕਰ ਰਹੇ ਹੋ?
ਬਿਲਕੁਲ, ਹੀਰਾ ਬਾਈ ਸਾਨੂੰ ਡੀਜ਼ਲ ਦਾ ਸਪੋਰਟ ਕਰਨਗੇ and we'll take care of the maintenance, ਜ਼ਮੀਨ ਵਗੈਰਾ ਜੋ ਲੋੜ ਹੋਏਗੀ, ਡਰਾਈਵਰ ਦੀ ਲੋੜ ਹੈ, ਆਪਰੇਟਰਾਂ ਦੀ ਲੋੜ ਹੈ।
ਉਹ ਕਰੇਗੀ?
ਤੇ ਖਾਲੀ ਦਸ ਟਰੈਕਟਰ ਤੇ ਨਹੀਂ ਰੁਕਣਾ। ਜੇ ਇੱਥੇ ਦੋ ਕਰੋੜ ਲਾਣੇ, ਦੋ ਕਰੋੜ ਲਾਵਾਂਗੇ, ਤਿੰਨ ਕਰੋੜ ਲਾਣੇ, ਤਿੰਨ ਕਰੋੜ ਲਾਵਾਂਗੇ। We don't want to make huge announcements, right, ਕਿ ਸੌ ਟਰੈਕਟਰ, ਦੋ ਸੌ ਟਰੈਕਟਰ, ਲੋੜ ਦੇ ਹਿਸਾਬ ਨਾਲ, ਸੰਗਤ ਦਾ ਪੈਸਾ ਹੈ, ਸੰਗਤ ਦੀ ਮਾਇਆ, ਅਕਲੀ ਕੀ ਦਾਨ। We want use our brain and ਉਹਦੇ ਬਾਅਦ ਆਪਾਂ ਟਰੈਕਟਰ।
ਅੱਜ ਕਿੰਨੇ ਟਰੈਕਟਰ ਜਿਹੜੇ ਇੱਥੋਂ
ਅੱਜ ਹੁਣੇ ਸਾਡੇ ਕੋਲ ਦਸ ਟਰੈਕਟਰ ਨੇ, ਬਟ ਜੇ ਹੋਰ ਲੋੜ ਪਈ, ਤੁਹਾਡੇ ਸਾਹਮਣੇ ਆਪਾਂ ਹੋਰ ਟਰੈਕਟਰ ਲੈ ਆਵਾਂਗੇ।
ਇਹ ਸੇਵਾ ਕਿੰਨਾ ਸਮਾਂ ਚੱਲੂਗੀ?
ਜਦ ਤੱਕ ਪੰਜਾਬ ਨਾਰਮਲ ਨਹੀਂ ਹੁੰਦਾ, ਆਪਾਂ ਇੱਥੇ ਹੀ ਹਾਂ। ਡੇਢ ਮਹੀਨਾ ਤੇ ਮੈਨੂੰ ਹੋ ਗਿਆ।
ਕੀ ਨਾਮ ਹੈ ਸਰ ਤੁਹਾਡਾ? ਕੀ ਨਾਮ ਹੈ ਸਰ ਤੁਹਾਡਾ?
ਕੀ ਨਾਮ ਜੀ?
ਹਰਤੀਰਥ ਸਿੰਘ ਤੇ ਸੰਸਥਾ ਦਾ ਹੇਮਕੁੰਟ ਫਾਊਂਡੇਸ਼ਨ।
ਜੇ ਤੁਹਾਡੇ ਨਾਲ ਕਿਸੇ ਆਮ ਜਿਹਦੀ ਨਹੀਂ ਪੁੱਛਗਿੱਛ ਹੁੰਦੀ ਸੰਪਰਕ ਕਰਨਾ ਹੋਵੇ, ਕਿਵੇਂ ਕਰ ਸਕਦਾ?
ਸਾਡੇ ਹੈਲਪਲਾਈਨ ਨੰਬਰ ਆਲਰੇਡੀ ਨੇ, ਤੁਸੀਂ ਇੰਸਟਾਗ੍ਰਾਮ, ਫੇਸਬੁੱਕ, ਹਰ ਜਗ੍ਹਾ ਤੁਸੀਂ ਮੈਸੇਜ ਕਰ ਸਕਦੇ ਹੋ ਸਾਨੂੰ।
ਤੁਸੀਂ ਇੱਥੇ ਨਸ਼ਰ ਕਰੋ ਨਾ ਆਪਣਾ ਸੰਪਰਕ ਨੰਬਰ।
ਨੰਬਰ ਯਾਦ ਨਹੀਂ ਮੈਨੂੰ, ਬਟ ਵੀਲ ਸ਼ੇਅਰ it. ਆਪਾਂ ਹੈਲਪਲਾਈਨ ਨੰਬਰ ਪਾ ਦਾਂਗੇ।
ਕਿਹੜੀ ਸੰਸਥਾ ਕਹਿ ਰਹੇ ਤੁਸੀਂ?
ਹੇਮਕੁੰਟ ਫਾਊਂਡੇਸ਼ਨ।
ਜੀ ਆਵਾਂਗੇ।
ਸੰਸਥਾ ਵੱਲੋਂ ਕਿਹਾ ਗਿਆ ਹੈ। ਤੇ
ਤੇ ਜਿਹੜੀ ਸੰਸਥਾ ਉਹਨਾਂ ਦੀ ਕਣਕ ਬੀਜਣ ਦਾ ਬੀੜਾ ਚੁੱਕ ਰਹੀ ਹੈ, ਜਿਹੜਾ ਉਹਨਾਂ ਨੂੰ ਤੇਲ ਜਾਂ ਬੀਜ, ਉਹਦੇ ਵੀ ਕੋਈ ਪ੍ਰਬੰਧਾਂ ਦਾ ਹੈਗਾ?
ਉਹ ਸਾਰਾ ਕੁਝ ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਇਹ ਆਪ ਕਰ ਰਹੇ ਆ, ਕਿਉਂਕਿ ਮੈਨੂੰ ਜ਼ਿਆਦਾ ਜਾਣਕਾਰੀ ਹੈ ਨਹੀਂ ਗੀ, ਕਿਉਂਕਿ ਆਪਾਂ ਇੱਥੋਂ ਦੇ ਹਾਂ। ਆਪਾਂ ਪਿਛਲੇ ਲਗਭਗ ਵੀਹ ਪੱਚੀ ਦਿਨਾਂ ਤੋਂ ਇਹਨਾਂ ਨਾਲ ਆਪਾਂ ਐਜ਼ ਏ ਸੇਵਾ ਕੰਮ ਇਹਨਾਂ ਨਾਲ ਕਰਾ ਰਹੇ ਹਾਂ।
ਮਤਲਬ ਆਪਾਂ ਕਿਸਾਨਾਂ ਨੂੰ ਫਿਰ ਤੋਂ ਪੈਰਾਂ ਭਾਰ ਕਰਨਾ ਹੈ।
ਹਾਂਜੀ ਹਾਂਜੀ, ਜਿੱਥੋਂ ਤੱਕ ਹੋਇਆ ਜੀ ਸਾਰੇ, ਮੈਂ ਤਾਂ ਕਹਿੰਦਾ ਜੀ ਸਾਰੇ ਵੀਰ ਜਿੰਨੇ ਵੀ ਹੈਗੇ ਆ, ਜਿਨ੍ਹਾਂ ਦਾ ਪੁੱਜਦਾ ਸਰਦਾ ਬਈ ਸਾਰੇ ਸਾਥ ਦੇਣ, ਕਿਉਂਕਿ ਜਿਹੜਾ ਨੁਕਸਾਨ ਹੋਇਆ ਏ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੱਲ੍ਹ ਹੁਣ ਅਸੀਂ ਬੰਡਾਲੇ ਪਿੰਡ ਵਿੱਚ ਰਾਸ਼ਨ ਵੰਡ ਕੇ ਆਏ ਹਾਂ, ਘਰੇ ਘਰੇ ਗਏ, ਸਾਰਿਆਂ ਦੇ ਘਰੇ ਹੋ ਕੇ ਆਏ ਉੱਥੇ।
ਹੂੰ
ਕੁਛ ਕੁ ਘਰ ਸਾਡੇ ਰਹਿ ਗਏ ਸੀ, ਰਾਤ ਹਨੇਰਾ ਜ਼ਿਆਦਾ ਹੋ ਗਿਆ, ਉਹਨਾਂ ਦੇ ਅਸੀਂ ਦੁਬਾਰਾ ਰਾਸ਼ਨ ਵੰਡਣ ਜਾਣਾ ਹੈ।
ਹੂੰ ਹੂੰ
ਅਤੇ ਇੱਦਾਂ ਜੀ ਆਪਾਂ ਕਿਸੇ ਦੀ ਜੇ ਮਦਦ ਕਰਦੇ ਹਾਂ, ਚਲੋ ਜਿਹੜਾ ਕਿਸੇ ਦਾ ਘਾਟਾ ਆਪਾਂ ਘਾਟਾ ਨਹੀਂ ਪੂਰਾ ਕਰ ਸਕਦੇ, ਪਰ ਆਪਾਂ ਜਿੰਨਾ ਵੱਧ ਤੋਂ ਵੱਧ ਉਹਨਾਂ ਦਾ ਸਾਥ ਦਿਆਂਗੇ ਤਾਂ ਜੀ ਉਹਨਾਂ ਨੂੰ ਕੋਈ ਮਹਿਸੂਸ ਨਾ ਹੋ ਸਕੇ ਜਿਹੜਾ ਘਾਟਾ, ਹੈ ਨਾ, ਵੀ ਉਹਨਾਂ ਦੀ ਕਣਕ ਬੀਜੀ ਜਾਵੇ ਅਤੇ ਜੇ ਕਿਸੇ ਦੇ ਕੋਈ ਘਰ ਟੁੱਟ ਗਏ ਉਹਨਾਂ ਦੇ ਘਰ ਬਣ ਜਾਣ, ਹੈ ਨਾ ਜੀ।
ਹੂੰ ਹੂੰ
ਕਿਸੇ ਦਾ ਟਰੈਕਟਰ ਹੈ ਨਹੀਂ, ਜੇ ਕੋਈ ਮਨ ਮਨਕੀਰਤ ਔਲਖ ਵੀਰ ਆਪਣਾ ਜਿਹੜਾ ਹੈਗਾ ਟਰੈਕਟਰ ਵੰਡ ਰਿਹਾ ਏ, ਬੜੀ ਵੱਡੀ ਸੇਵਾ ਉਹਨਾਂ ਦੀ ਵੀ।
ਹੂੰ
ਸੋ ਇਸ ਕਰਕੇ ਉਹਨਾਂ ਨੂੰ ਕੁਛ ਨਾ ਕੁਛ ਸਪੋਰਟ ਮਿਲ ਜਾਏਗੀ, ਉਹਨਾਂ ਦੀ ਅਗਾਂਹ ਫਸਲ ਆ ਜਾਏਗੀ, ਉਹਨਾਂ ਦਾ ਕੋਈ ਨਾ ਕੋਈ ਆਪਦਾ ਚੱਲ ਜਾਏਗਾ, ਪੈਰਾਂ ਪਰ ਖੜੇ ਹੋ ਹੋ ਜਾਣਗੇ।
ਮਤਲਬ ਉਹ ਫਿਰ ਤੋਂ ਪੈਰਾਂ ਭਾਰ ਖੜੇ ਹੋਣ ਦੇ ਕਾਬਲ ਹੋ ਜਾਣਗੇ।
ਹਾਂਜੀ ਹਾਂਜੀ।
ਆ ਸਾਡੇ ਨਾਲ ਮੌਜੂਦ ਆ ਨਹੀਂ ਇਹ।